ਉੱਨੀ ਸੌ ਚੁਰਾਸੀ ਦਾ ਦੌਰ ਆਇਆ ਤੇ ਭਾਰਤ ਸਰਕਾਰ ਨੇ ਤੇ ਸਿੱਖ ਵਿਰੋਧੀ ਏਜੰਸੀਆਂ ਨੇ ਸਾਡੀਆਂ ਇਹਨਾਂ ਦੋਨਾਂ ਸੰਸਥਾਵਾਂ ਨੂੰ ਥੱਲੇ ਸੁੱਟਣ ਵਾਸਤੇ ਇਹ ਸਮਝ ਲਿਆ ਕਿ ਜਿੰਨਾ ਚਿਰ ਇਹਨਾਂ ਦੇ ਪਿੱਲਰ ਕਾਇਮ ਹੈ, ਓਨਾ ਚਿਰ ਇਹ ਥੱਲੇ ਨਹੀਂ ਸੁੱਟੀਆਂ ਜਾ ਸਕਦੀਆਂ, ਇਹ ਥੱਲੇ ਨਹੀਂ ਸੁੱਟੀਆਂ ਜਾ ਸਕਦੀਆਂ। ਜਿਵੇਂ ਮੈਂ ਇੱਕ ਇਤਿਹਾਸ ਦੀ ਉਦਾਹਰਨ ਦਿੰਦਾ ਆਪ ਜੀ ਨੂੰ। ਅਹਿਮਦ ਸ਼ਾਹ ਅਬਦਾਲੀ ਜਦੋਂ ਲਾਹੌਰ ਆਇਆ ਨਾ, ਬੜਾ ਪਰੇਸ਼ਾਨ, ਬੜਾ ਬਲਿਆ ਭੁਜਿਆ, ਕਿਉਂਕਿ ਸਿੱਖਾਂ ਨੇ ਉਹਦੇ ਕਾਫਲੇ ਲੁੱਟ ਲਏ ਸੀ। ਇੱਕ ਵਾਰੀ ਨਹੀਂ ਸੀ ਲੁੱਟੇ, ਕਈ ਵਾਰੀ ਲੁੱਟੇ ਸੀ। ਤੇ ਉਹ ਲਾਹੌਰ ਦੇ ਵਿੱਚ ਬੈਠਾ ਹਾਰੇ ਹੋਏ ਮੁਗਲ ਸ਼ਾਸਕਾਂ ਨੂੰ ਪੁੱਛਦਾ ਹੈ, ਇਹ ਕੌਣ ਹੈ ਜਿਹੜੇ ਮੇਰੇ ਕਾਫਲਿਆਂ ਨੂੰ ਲੁੱਟਦੇ ਨੇ? ਉਹ ਕਹਿਣ ਲੱਗੇ ਜੀ ਸਿੱਖ ਨੇ। ਕਹਿੰਦੇ ਤੁਹਾਨੂੰ ਵੀ ਪਰੇਸ਼ਾਨ ਕਰਦੇ? ਕਹਿੰਦੇ ਸਾਨੂੰ ਤਾਂ ਬਹੁਤ ਜ਼ਿਆਦਾ ਕਰਦੇ ਸੀ। ਕਹਿੰਦੇ ਤੁਸੀਂ ਇਹਨਾਂ ਨੂੰ ਖਤਮ ਨਹੀਂ ਕੀਤਾ? ਕਹਿੰਦਾ ਜੀ ਕੀਤਾ ਬਹੁਤ ਹੈ, ਪਰ ਹੋਏ ਨਹੀਂ। ਅਬਦਾਲੀ ਨੇ ਆਪਣੇ ਦਾਨਿਆਂ ਦੀ ਇਕੱਤਰਤਾ ਬੁਲਾਈ ਤੇ ਉਹਨਾਂ ਦਾਨਿਆਂ ਨੂੰ ਪੁੱਛਦਾ ਹੈ ਵੀ ਇਹ ਕੌਮ ਮੁਗਲਾਂ ਨੂੰ ਵੀ ਪਰੇਸ਼ਾਨ ਕਰਦੀ ਰਹੀ ਹੈ ਤੇ ਇਹਦੇ ਹੁੰਦਿਆਂ ਮੇਰਾ ਵੀ ਇੱਥੇ ਪੰਜਾਬ ਦੇ ਵਿੱਚ ਕੁਝ ਨਹੀਂ ਵੱਟੀਦਾ, ਇਹਨੂੰ ਖਤਮ ਕਿੱਦਾਂ ਕਰਨਾ? ਕਿਉਂਕਿ ਅਬਦਾਲੀ ਦਾ ਸੁਪਨਾ ਸੀ ਕਿ ਪੰਜਾਬ ਜਿਹੜਾ ਨਾ ਯਮੁਨਾ ਤੋਂ ਲੈ ਕੇ ਅਟਕ ਤੱਕ ਇਹਦੀ ਰਾਜਧਾਨੀ ਦਿੱਲੀ ਨਹੀਂ ਹੋਣੀ ਚਾਹੀਦੀ, ਕਾਬਲ ਹੋਣਾ ਚਾਹੀਦਾ। ਇਹ ਸਿੱਖ ਹੀ ਸੀ ਜਿਨ੍ਹਾਂ ਨੇ ਪੰਜਾਬ ਨੂੰ ਕਾਬਲ ਨਾਲੋਂ ਤੋੜ ਕੇ ਦਿੱਲੀ ਨਾਲ ਜੋੜਿਆ, ਹੋਰ ਕੋਈ ਨਹੀਂ ਸੀ। ਤੇ ਉਹ ਜਿਹੜੇ ਦਾ ਸਿਆਣੇ ਵਿਦਵਾਨ ਸੀ ਨਾ ਅਬਦਾਲੀ ਦੇ, ਉਹ ਕਹਿਣ ਲੱਗੇ ਜੀ ਇਸ ਕੌਮ ਨੂੰ, ਜਿਹੜੇ ਸਿੱਖਾਂ ਬਾਰੇ ਜਾਣਦੇ ਸੀ, ਉਹ ਕਹਿਣ ਲੱਗੇ ਜੀ ਇਸ ਕੌਮ ਨੂੰ ਖਤਮ ਨਹੀਂ ਕੀਤਾ ਜਾ ਸਕਦਾ। ਕਿੰਨਾ ਚਿਰ? ਜਿੰਨਾ ਚਿਰ ਇਹ ਦੋ ਚੀਜ਼ਾਂ ਨਾਲ ਜੁੜੇ। ਉਹ ਕਹਿੰਦਾ ਕਿਹਦੇ ਕਿਹਦੇ ਨਾਲ? ਕਹਿੰਦੇ ਇੱਕ ਤਾਂ ਇਹਨਾਂ ਦਾ ਜੀ ਧਾਰਮਿਕ ਸਥਾਨ ਹੈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ, ਤੇ ਇੱਕ ਸ੍ਰੀ ਅਕਾਲ ਤਖਤ ਸਾਹਿਬ, ਤੇ ਦੂਜਾ ਕਹਿੰਦੇ ਇੱਕ ਇਹਨਾਂ ਦਾ ਗ੍ਰੰਥ ਹੈ ਜਿਹਨੂੰ ਇਹ ਗੁਰੂ ਕਹਿੰਦੇ। ਜੇ ਸਿੱਖਾਂ ਨੂੰ ਗੁਰੂ ਗ੍ਰੰਥ ਸਾਹਿਬ ਤੇ ਇਹਨਾਂ ਦੇ ਗੁਰਧਾਮਾਂ ਤਖਤਾਂ ਨਾਲੋਂ ਤੋੜ ਲਿਆ ਜਾਵੇ, ਫਿਰ ਇਹਨਾਂ ਨੂੰ ਮਾਰਨ ਦੀ ਲੋੜ ਨਹੀਂ, ਫਿਰ ਇਹ ਆਪਣੇ ਆਪ ਮਰ ਜਾਣ। ਅਹਿਮਦ ਸ਼ਾਹ ਅਬਦਾਲੀ ਨੇ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਉੱਤੇ ਵੀ ਹਮਲਾ ਕੀਤਾ, ਸ੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ। ਉਸਨੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਪਾਵਨ ਸਰੂਪਾਂ ਨੂੰ ਖੂਹਾਂ ਦੇ ਵਿੱਚ ਤੱਕ ਸੁੱਟਵਾਇਆ, ਅੱਗਾਂ ਤੱਕ ਲਗਵਾਈਆਂ।
ਪਰ ਪਰ ਸਿੱਖ ਉਹਦੇ ਕੋਲੇ ਫਿਰ ਵੀ ਖਤਮ ਨਾ ਹੋਏ। ਪਤਾ ਕਿਉਂ? ਕਿਉਂਕਿ ਨਾ ਸਿੱਖ ਆਪਣੇ ਗੁਰਧਾਮ ਨਾਲੋਂ ਟੁੱਟੇ, ਨਾ ਸਿੱਖ ਆਪਣੇ ਤਖਤ ਨਾਲੋਂ ਟੁੱਟੇ। ਉਸੇ ਤਰ੍ਹਾਂ ਹੀ ਸਿੱਖ ਵਿਰੋਧੀ ਏਜੰਸੀਆਂ ਜਿਹੜੀਆਂ ਨੇ ਉਹ ਜਾਣਦੀਆਂ ਸਨ ਕਿ ਇਹਨਾਂ ਦੋਨਾਂ ਸੰਸਥਾਵਾਂ ਨੂੰ ਉਸ ਸੂਰਤ ਦੇ ਵਿੱਚ ਜ਼ਰਜ਼ਰਾ ਨਹੀਂ ਕੀਤਾ ਜਾ ਸਕਦਾ ਜਿੰਨਾ ਚਿਰ ਇਹਨਾਂ ਦੇ ਪਿੱਲਰ ਜਿਹੜੇ ਨੇ ਉਹ ਸਿਧਾਂਤ ਤੇ ਪਰੰਪਰਾਵਾਂ ਜਿਹੜੀਆਂ ਨੇ ਉਹ ਬਣੀਆਂ ਰਹਿਣਗੀਆਂ। ਬਸ ਇੱਥੋਂ ਹੀ ਗੜਬੜੀ ਦਾ ਦੌਰ ਸ਼ੁਰੂ ਹੋਇਆ। ਕੁਛ ਐਸੇ ਲੋਕ ਸਾਡੀਆਂ ਇਹਨਾਂ ਸੰਸਥਾਵਾਂ ਦੇ ਵਿੱਚ ਆਏ, ਉਹਨਾਂ ਨੇ ਇਹਨਾਂ ਪਿੱਲਰਾਂ ਨੂੰ ਜ਼ਰਜ਼ਰਾ ਕਰਨਾ ਸ਼ੁਰੂ ਕਰ ਦਿੱਤਾ। ਜ਼ਰਜ਼ਰਾ, ਜਿਹੜੇ ਪਿੱਲਰਾਂ ਦੇ ਸਿਰ ਤੇ ਸਾਡੀਆਂ ਸੰਸਥਾਵਾਂ ਸੀ, ਉਹਨਾਂ ਪਿੱਲਰਾਂ ਨੂੰ ਉਹਨਾਂ ਨੇ ਖਰੋਚਣਾ ਸ਼ੁਰੂ ਕਰ ਦਿੱਤਾ, ਜੋ ਇਹਨਾਂ ਸੰਸਥਾਵਾਂ ਦੇ ਵਿੱਚ ਆਈ ਹੋਈ ਗਿਰਾਵਟ ਦਾ ਮੁੱਖ ਕਾਰਨ ਬਣਿਆ, ਹੋਰ ਕੁਝ ਨਹੀਂ। ਜੇ ਅਸੀਂ ਇਹਨਾਂ ਦੋਵਾਂ ਸੰਸਥਾਵਾਂ ਦੀ ਮਜ਼ਬੂਤੀ ਚਾਹੁੰਦੇ ਹਾਂ ਤੇ ਮੋਟਾ ਤੇ ਸਾਫ਼ ਸ਼ਬਦਾਂ ਦੇ ਵਿੱਚ ਬਸ ਜਿੰਨਾ ਚਿਰ ਅਸੀਂ ਸਿਧਾਂਤ ਤੇ ਪਰੰਪਰਾਵਾਂ ਨੂੰ ਮੁੜ ਜਿਹੜਾ ਹੈ ਉਹ ਸੁਰਜੀਤ ਕਰਕੇ ਇਹਨਾਂ ਦੇ ਪਿੱਲਰ ਨਹੀਂ ਬਣਾਉਂਦੇ, ਓਨਾ ਚਿਰ ਇਹਨਾਂ ਸੰਸਥਾਵਾਂ ਨੂੰ ਖੜਾ ਕਰਨਾ ਬਹੁਤ ਔਖਾ ਹੈ। ਇਹ ਸਿਧਾਂਤ ਤੇ ਇਹ ਪਰੰਪਰਾਵਾਂ ਤੇ ਇਹ ਮਰਿਆਦਾਵਾਂ ਦੇ ਉਸਾਰੇ ਸਾਨੂੰ ਇਹ ਸੰਸਥਾਵਾਂ ਜਿਹੜੀਆਂ ਹੈ ਇਹ ਮੁੜ ਖੜੀਆਂ ਕਰਨੀਆਂ ਪੈਣਗੀਆਂ, ਮੁੜ ਖੜੀਆਂ ਕਰਨੀਆਂ ਪੈਣਗੀਆਂ। ਅਸੀਂ ਸਾਰਾ ਦੋਸ਼ ਦੁਸ਼ਮਣਾਂ ਤੇ ਨਹੀਂ ਦੇ ਸਕਦੇ। ਕਿਸੇ ਘਰ ਦੇ ਵਿੱਚ ਜੇ ਚੋਰ ਆਉਂਦਾ ਨਾ, ਤੇ ਕਿਤੇ ਨਾ ਕਿਤੇ ਘਰ ਦੇ ਮੁਖੀ ਜਾਂ ਘਰ ਦੇ ਵਿੱਚ ਰਹਿਣ ਵਾਲੇ ਬਾਸ਼ਿੰਦਿਆਂ ਦੇ ਵੀ ਗਲਤੀ ਹੁੰਦੀ ਹੈ ਕਿ ਉਹ ਗਾਫਲ ਹੋ ਜਾਂਦੇ ਆ, ਸੌਂ ਜਾਂਦੇ ਆ ਜਾਂ ਕੋਈ ਨਾ ਕੋਈ ਦਰਵਾਜ਼ਾ ਖੁੱਲ੍ਹਾ ਛੱਡ ਦਿੰਦੇ ਆ, ਫਿਰ ਚੋਰ ਚੋਰੀ ਕਰਨ ਦਾ ਸਾਹਸ ਕਰ ਪਾਉਂਦਾ ਹੈ। ਅਸੀਂ ਵੀ ਜ਼ਿੰਮੇਵਾਰ ਹਾਂ ਸਾਡੀਆਂ ਇਹਨਾਂ ਸੰਸਥਾਵਾਂ ਦੀ ਗਿਰਾਵਟ ਲਈ, ਕਿਉਂਕਿ ਅਸੀਂ ਇਹ ਪਿੱਲਰਾਂ ਨੂੰ ਪ੍ਰੋਟੈਕਟ ਹੀ ਨਹੀਂ ਕੀਤਾ। ਅਸੀਂ ਉਹਨਾਂ ਲੋਕਾਂ ਨੂੰ ਹਟਾਇਆ ਹੀ ਨਹੀਂ ਜਿਹੜੇ ਛੈਣੀ ਹਥੌੜਾ ਲੈ ਕੇ ਇਹਨਾਂ ਪਿੱਲਰਾਂ ਨੂੰ ਤੋੜ ਰਹੇ ਸੀ। ਉਹਨਾਂ ਨੂੰ ਅਸੀਂ ਰੋਕਣ ਦਾ ਯਤਨ ਹੀ ਨਹੀਂ ਕੀਤਾ ਵੀ ਭਲਿਓ ਮਾਨਸੋ, ਜਿਵੇਂ ਇੱਕ ਦਿਖਾਉਂਦੇ ਨਹੀਂ ਹੁੰਦੇ, ਉਹ ਮੂਰਖ ਜਿਹੜੀ ਟਾਹਣੀ ਤੇ ਬੈਠਾ ਹੁੰਦਾ ਉਸੇ ਨੂੰ ਕੱਟਣ ਡਿਆ ਹੁੰਦਾ। ਅਸੀਂ ਸਮਝਾਇਆ ਹੀ ਨਹੀਂ, ਅਸੀਂ ਦੱਸਿਆ ਹੀ ਨਹੀਂ ਕਿ ਉਹ ਮੂਰਖੋ, ਇਹ ਪਿੱਲਰਾਂ ਦੇ ਸਿਰ ਦੇ ਉੱਤੇ ਇਹ ਸੰਸਥਾਵਾਂ ਖੜੀਆਂ ਨੇ। ਉਹ ਛੈਣੀ ਹਥੌੜੀ ਲੈ ਕੇ ਨਾ ਤੁਸੀਂ ਇਹਨਾਂ ਸੰਸਥਾਵਾਂ ਨੂੰ ਖਤਮ ਕਰੋ।
ਕਹਿੰਦੇ ਜੀ ਅਸੀਂ ਨਵੇਂ ਪਿੱਲਰ ਬਣਾ ਲਏ ਨੇ। ਨਵੇਂ ਪਿੱਲਰ ਕਿਹੜੇ ਬਣਾਏ? ਇੱਕ ਲਾਲਚ ਦਾ ਬਣਾ ਲਿਆ, ਇੱਕ ਨਿਜਗਰਜ਼ੀ ਦਾ ਬਣਾ ਲਿਆ, ਸਵਾਰਥ ਦਾ ਬਣਾ ਲਿਆ, ਬੇਈਮਾਨੀ ਦਾ ਬਣਾ ਲਿਆ। ਨਿਜਗਰਜੀ, ਸਵਾਰਥ, ਬੇਈਮਾਨੀ ਦੇ ਪਿੱਲਰਾਂ ਦੇ ਉੱਤੇ ਕੋਈ ਵੀ ਸੰਸਥਾ ਜਿਹੜੀ ਹੈ ਉਹ ਚਿਰ ਸਥਾਈ ਨਹੀਂ ਹੋ ਸਕਦੀ। ਸਿਧਾਂਤਾਂ, ਪਰੰਪਰਾਵਾਂ ਤੇ ਮਰਿਆਦਾਵਾਂ ਦੇ ਪਿੱਲਰਾਂ ਦੇ ਉੱਤੇ ਹੀ ਸੰਸਥਾਵਾਂ ਜਿਹੜੀਆਂ ਨੇ ਉਹ ਚਿਰ ਸਥਾਈ ਹੁੰਦੀਆਂ ਨੇ, ਬੁਲੰਦੀਆਂ ਛੂੰਹਦੀਆਂ ਨੇ ਔਰ ਕੌਮ ਦਾ ਫਾਇਦਾ ਕਰਦੀਆਂ ਨੇ, ਕੌਮ ਨੂੰ ਲਾਭ ਦਿੰਦੀਆਂ ਨੇ। ਇੱਕ ਗੱਲ ਮੈਂ ਕਹਿ ਕੇ ਸਮਾਪਤੀ ਕਰਨੀ ਹੈ। ਦੁਨੀਆ ਦੇ ਵਿੱਚ ਜਿੰਨੇ ਵੀ ਧਰਮ ਹੈ, ਚਾਹੇ ਉਹ ਹਿੰਦੂ ਹੈ, ਚਾਹੇ ਉਹ ਈਸਾਈ ਹੈ, ਮੈਂ ਪੁਰਾਣੇ ਧਰਮਾਂ ਦੀ ਗੱਲ ਕਰਾਂ, ਚਾਹੇ ਉਹ ਹਿੰਦੂ ਹੈ, ਚਾਹੇ ਉਹ ਈਸਾਈ ਹੈ, ਚਾਹੇ ਉਹ ਜੈਨ ਹੈ, ਚਾਹੇ ਉਹ ਬੌਧ ਹੈ, ਚਾਹੇ ਉਹ ਪਾਰਸੀ ਹੈ, ਚਾਹੇ ਉਹ ਯਹੂਦੀ ਹੈ, ਇਹਨਾਂ ਧਰਮਾਂ ਦੇ ਮੁਖੀਆਂ ਨੇ ਧਰਮਾਂ ਨੂੰ ਪ੍ਰਫੁੱਲਤ ਕਰਨ ਵਾਸਤੇ ਆਰਗੇਨਾਈਜੇਸ਼ਨਸ ਜਿਹੜੇ ਹੈ ਉਹ ਕਾਇਮ ਨਹੀਂ ਕੀਤੇ। ਧਿਆਨ ਨਾਲ ਸੁਣਿਓ ਜੀ, ਇਹਨਾਂ ਧਰਮਾਂ ਦੇ ਬਾਨੀਆਂ ਨੇ ਆਪਣੇ ਧਰਮ, ਕਿਉਂਕਿ ਧਰਮਾਂ ਨੂੰ ਪ੍ਰਫੁੱਲਤ ਕਰਨ ਵਾਸਤੇ ਸੰਸਥਾਵਾਂ ਦੀ ਲੋੜ ਹੁੰਦੀ ਹੈ, ਔਰ ਇਹਨਾਂ ਧਰਮਾਂ ਦੇ ਬਾਨੀਆਂ ਨੇ ਆਪਣੇ ਧਰਮਾਂ ਨੂੰ ਪ੍ਰਫੁੱਲਤ ਕਰਨ ਵਾਸਤੇ ਸੰਸਥਾਵਾਂ ਖੜੀਆਂ ਨਹੀਂ ਕੀਤੀਆਂ। ਉਹ ਬਾਅਦ ਦੇ ਵਿੱਚ ਇਹਨਾਂ ਦੇ ਜਿਹੜੇ ਫਾਲੋਅਰਸ ਹੋਏ ਉਹਨਾਂ ਨੇ ਸੰਸਥਾਵਾਂ ਬਣਾਈਆਂ। ਤੇ ਸਾਨੂੰ ਇਸ ਗੱਲ ਦਾ ਮਾਣ ਹੈ, ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਸਾਡੇ ਗੁਰੂ ਸਾਹਿਬ ਨੇ ਸਾਨੂੰ ਸੰਸਥਾਵਾਂ ਬਣਾ ਕੇ ਦਿੱਤੀਆਂ। ਕੁਝ ਸੰਸਥਾਵਾਂ ਸਾਡੇ ਵਡੇਰਿਆਂ ਨੇ ਬਣਾ ਕੇ ਸਾਡੀ ਝੋਲੀ ਪਾਈਆਂ ਨੇ ਔਰ ਕੁਝ ਸੰਸਥਾਵਾਂ ਸਾਡੇ ਗੁਰੂ ਸਾਹਿਬਾਨ ਨੇ ਬਣਾ ਕੇ ਸਾਡੀ ਝੋਲੀ ਪਾਈਆਂ ਨੇ। ਗੁਰੂ ਸਾਹਿਬਾਨ ਦੀਆਂ ਬਣਾਈਆਂ ਸੰਸਥਾਵਾਂ ਕਿਹੜੀਆਂ ਨੇ? ਸ੍ਰੀ ਅਕਾਲ ਤਖਤ ਸਾਹਿਬ, ਇਹ ਗੁਰੂ ਸਾਹਿਬ ਦੀ ਬਣਾਈ ਸੰਸਥਾ ਹੈ। ਗੁਰਦੁਆਰਾ, ਇਹ ਗੁਰੂ ਸਾਹਿਬ ਦੀ ਬਣਾਈ ਸੰਸਥਾ ਹੈ। ਸੰਗਤ, ਇਹ ਵੀ ਇੱਕ ਸੰਸਥਾ ਹੈ। ਪੰਗਤ, ਇਹ ਵੀ ਇੱਕ ਸੰਸਥਾ ਹੈ। ਲੰਗਰ, ਇਹ ਵੀ ਇੱਕ ਸੰਸਥਾ ਹੈ। ਇਹ ਸਾਡੇ ਗੁਰੂ ਸਾਹਿਬਾਨ ਨੇ ਬਣਾ ਕੇ ਸਾਡੀ ਝੋਲੀ ਪਾਈਆਂ, ਜਿਨ੍ਹਾਂ ਦੇ ਬਲਬੂਤੇ ਦੇ ਉੱਤੇ ਧਰਮ ਪ੍ਰਫੁੱਲਤ ਹੁੰਦਾ ਹੈ, ਸਿੱਖੀ ਪ੍ਰਫੁੱਲਤ ਹੁੰਦੀ ਹੈ। ਔਰ ਕੁਝ ਸੰਸਥਾਵਾਂ ਸਾਡੇ ਵਡੇਰਿਆਂ ਨੇ ਬਣਾਈਆਂ। ਜਿਵੇਂ ਇੱਥੋਂ ਮੰਚ ਤੋਂ ਦੱਸ ਰਹੇ ਸੀ ਨਾ ਕਿ ਅਕਾਲ ਕੌਂਸਲ ਦੀ ਨਿਉ ਜਿਹੜੀ ਹੈ ਸੰਤ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ ਮਹਾਂਪੁਰਖਾਂ ਨੇ ਰੱਖੀ। ਸਾਡੇ ਬਜ਼ੁਰਗਾਂ ਨੇ, ਸਾਡੇ ਦਾਨਿਆਂ ਨੇ ਕੁਝ ਸੰਸਥਾਵਾਂ ਸਾਡੀ ਝੋਲੀ ਪਾਈਆਂ, ਸਾਨੂੰ ਦਿੱਤੀਆਂ। ਤੇ ਸਾਡਾ ਫਰਜ਼ ਕੀ ਹੈ? ਸਾਡਾ ਫਰਜ਼ ਹੈ ਕਿ ਚਾਹੇ ਸੰਸਥਾਵਾਂ ਗੁਰੂ ਸਾਹਿਬਾਨ ਨੇ ਸਾਡੀ ਝੋਲੀ ਪਾਈਆਂ ਤੇ ਚਾਹੇ ਸਾਡੇ ਬਜ਼ੁਰਗਾਂ ਨੇ ਪਾਈਆਂ, ਸਾਨੂੰ ਉਹਨਾਂ ਨੂੰ ਸੰਭਾਲਣ ਦੀ ਜ਼ਰੂਰਤ ਹੈ। ਘੱਟੋ ਘੱਟ ਜੇ ਅਸੀਂ ਉਹਨਾਂ ਜਿੰਨਾ ਇਹਨਾਂ ਸੰਸਥਾਵਾਂ ਨੂੰ ਬੁਲੰਦੀਆਂ ਦੇ ਉੱਤੇ ਨਹੀਂ ਲੈ ਕੇ ਜਾ ਸਕਦੇ, ਤੇ ਘੱਟੋ ਘੱਟ ਉਹਨਾਂ ਨੇ ਜਿੱਥੇ ਸਾਨੂੰ ਬਣਾ ਕੇ ਸੌਂਪੀਆਂ ਸੀ ਉਹ ਤੋਂ ਅਸੀਂ ਥੱਲੇ ਡਿੱਗਣ ਦਾ ਯਤਨ।